ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਉਹ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਹੈ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਕਿ ਪੰਜਾਬ ਪੁਲਿਸ ਦੇ ਵਿੱਚ ਜਲਦ ਹੀ ਜਿਹੜੀ ਉਹ ਨਵੀਂ ਭਰਤੀ ਕੀਤੀ ਜਾ ਰਹੀ ਹੈ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਸਾਰੀ ਕ੍ਰਾਈਟੇਰੀਆ ਬਾਰੇ ਗੱਲ ਕਿ ਕਿਹੜੀ ਯੋਗਤਾ ਹੋਊਗੀ, ਕਿੰਨੀ ਯੋਗਤਾ ਹੋਊਗੀ, ਕੀ ਹਾਈਟ ਹੋਊਗੀ, ਕੀ ਪ੍ਰੋਸੈਸ ਹੋਊਗਾ, ਫਿਜ਼ੀਕਲ ਫਿਟਨੈਸ ਦਾ ਕੀ ਹੋਊਗਾ, ਟੈਸਟ ਬਾਰੇ ਕੀ ਹੋਊਗਾ, ਸਾਰੀ ਜਾਣਕਾਰੀ ਜਿਹੜੀ ਡਿਟੇਲ ਦੇ ਵਿੱਚ ਸਾਂਝੀ ਕਰਾਂਗੇ। ਸੋ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਸੇ ਦੇ ਤਹਿਤ ਹੀ ਅੱਜ ਇੱਕ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਆ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਪੰਜਾਬ ਹੋਮਗਾਰਡ ਰਿਕਰੂਟਮੈਂਟ ਦੋ ਹਜ਼ਾਰ ਪੱਚੀ, ਪਚਵੰਜਾ ਸੌ ਜਵਾਨ ਟੂ ਸਟਰੈਂਥ ਬਾਰਡਰ ਸਿਕਿਉਰਿਟੀ। ਠੀਕ ਹੈ ਜੀ। ਸੋ ਪਚਵੰਜਾ ਸੌ ਨਵੀਂ ਜਿਹੜੀ ਹੋਮਗਾਰਡ ਦੀ ਭਰਤੀ ਹੋਣ ਜਾ ਰਹੀ ਹੈ ਜੀ। Introduction to the Punjab Home Guard recruitment, ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਜਾਣ ਪਹਿਚਾਣ ਤੁਹਾਨੂੰ ਦੱਸ ਦਿੰਦੇ ਹਾਂ। The Punjab government has announced a major recruitment drive for ਪਚਵੰਜਾ ਸੌ home guard jawans to strengthen border security following a crucial meeting in the Chandigarh on April ਚੌਵੀ। ਠੀਕ ਹੈ ਜੀ, ਚੌਵੀ ਅਪ੍ਰੈਲ ਨੂੰ ਇਹ ਜਿਹੜੀ ਚੰਡੀਗੜ੍ਹ ਵਿੱਚ ਮੀਟਿੰਗ ਹੋਊ, ਉਹਦੇ ਵਿੱਚ ਫੈਸਲਾ ਲਿੱਤਾ ਗਿਆ ਕਿ ਪਚਵੰਜਾ ਸੌ ਦੀ ਜਿਹੜੀ ਨਵੀਂ ਭਰਤੀ ਉਹ ਹੋਣੀ ਹੈ ਜੀ। This initiative is led by the Chief Minister Bhagwant Mann Singh and aims to enhance the uh, second line of defense in Punjab's border districts and supports the ongoing war against the drugs campaign. Stay update with the latest details. ਠੀਕ ਹੈ ਜੀ। ਸੋ ਇਹ ਥੋੜ੍ਹਾ ਹੋ ਗਿਆ ਤੇ ਇਹਦੇ ਨਾਲ ਕੀ ਹੈ ਵੀ ਭਗਵੰਤ ਮਾਨ ਸਿੰਘ ਨੇ ਇੱਕ ਨਵਾਂ ਫੈਸਲਾ ਲਿੱਤਾ ਕਿ ਬਾਰਡਰ ਏਰੀਏ ਦੇ ਜਿੰਨੇ ਵੀ ਪਿੰਡ ਆ, ਉਹਨਾਂ ਦੇ ਨਾਲ ਉਹਨੂੰ ਸੁਰੱਖਿਅਤ ਰੱਖਣ ਵਾਸਤੇ ਜਿਹੜਾ ਫੈਸਲਾ ਕੀਤਾ ਗਿਆ, ਇਸੇ ਕਰਕੇ ਜਿਹੜੀ ਨਵੀਂ ਭਰਤੀ ਉਹ ਕੀਤੀ ਜਾ ਰਹੀ ਹੈ। ਸੋ Chandigarh meeting at step towards border security on April twenty four. Significance meeting took place in Chandigarh. ਠੀਕ ਹੈ ਜੀ। ਚਲੋ, ਜ਼ਿਆਦਾ ਇਹ ਵੀਡੀਓ ਲੰਬੀ ਹੋ ਜਾਣੀ ਹੈ, ਸੋ ਮੋਟਾ ਮੋਟਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। Decision this decision is recruit ਪਚਵੰਜਾ ਸੌ home guard jawans was a key outcome reflecting the state's commitment to protecting city its citizenship citizen. This meeting understood the importance of the collaborations with the Border Security Force B S F to enhance uh, ensure safety in Punjab's border regions. So B S F ਦੇ ਨਾਲ ਮਿਲ ਕੇ ਹੀ ਜਿਹੜੀ ਇਹ ਫੌਜ ਜਿਹੜੀ ਆਪਣਾ, ਸੌਰੀ, ਹੋਮ ਗਾਰਡ ਆ, ਉਹ ਕੰਮ ਕਰੂਗੀ, ਕਿਉਂਕਿ ਬਾਰਡਰ ਏਰੀਆ ਦੇ ਨਾਲ ਜਿੰਨੇ ਵੀ ਪਿੰਡ ਆ, ਉਹਨਾਂ ਨੂੰ ਸੁਰੱਖਿਅਤ ਰੱਖਣਾ ਉਹਦੀ ਜ਼ਿੰਮੇਵਾਰੀ ਬਣਦੀ ਹੈ। ਰਿਕਰੂਟਮੈਂਟ ਆਫ ਪਚਵੰਜਾ ਸੌ ਹੋਮ ਗਾਰਡ ਜਵਾਨਸ, ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੀ। ਠੀਕ ਹੈ ਜੀ। ਇਹਦੇ ਨਾਲ ਕੀ ਹੈ ਜੀ, ਕਿਹੜੀ ਕਿਹੜੀ ਯੋਗਤਾ ਹੋਊਗੀ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। Tentative schedules for the home guard recruitment. While the official schedule is pending, ਜਿਹੜਾ ਹਜੇ ਆਉਣਾ ਬਾਕੀ ਹੈ, ਪਰ ਉਹਨਾਂ ਨੇ ਸਾਰੀ ਡਿਟੇਲ ਇਹਦੀ ਵੀ ਦੇ ਦਿੱਤੀ ਵੀ ਜਦੋਂ ਅਪਲਾਈ ਹੋਣਾ ਜੀ, ਅਪਲਾਈ ਇੱਕ ਮਈ ਤੋਂ ਪੰਦਰਾਂ ਮਈ ਤੱਕ ਜਿਹੜਾ ਔਨਲਾਈਨ ਅਪਲਾਈ ਹੋਊਗਾ ਜੀ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਵੀਹ ਮਈ ਤੋਂ ਲੈ ਕੇ ਤੀਹ ਮਈ ਦੇ ਵਿੱਚ ਪ੍ਰੀਲਿਮਿਨਰੀ ਸਕਰੀਨਿੰਗ, ਭਾਵ ਫਿਜ਼ੀਕਲ ਟੈਸਟ ਹੋਊਗਾ ਤੁਹਾਡਾ। ਫਿਰ ਇੱਕ ਜੂਨ ਤੋਂ ਪੰਦਰਾਂ ਜੂਨ ਤੱਕ ਟ੍ਰੇਨਿੰਗ ਪ੍ਰੋਗਰਾਮ ਹੈ। ਫਿਰ ਉਸ ਤੋਂ ਬਾਅਦ ਵੀਹ ਜੂਨ ਤੋਂ ਜਿਹੜਾ ਹੈਗਾ onwards deployment in border districts। ਉਸ ਤੋਂ ਬਾਅਦ ਤੁਹਾਨੂੰ ਵੀਹ ਜੂਨ ਤੋਂ ਬਾਅਦ ਜਿਹੜਾ ਹੈਗਾ ਆਪਣੇ ਆਪਣੇ ਬਾਰਡਰ ਏਰੀਆ ਦੇ ਵਿੱਚ ਭੇਜ ਦਿੱਤਾ ਗਿਆ, ਠੀਕ ਹੈ ਜੀ। ਹੁਣ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲਈਏ ਕਿ ਕੀ ਕੀ ਯੋਗਤਾ ਰੱਖੀ ਗਈ ਹੈ। Based on past recruitments and general trends, here are the likely eligibility criteria Punjab Home Guard ਦਾ। ਸਭ ਤੋਂ ਪਹਿਲਾਂ ਜੇਕਰ ਏਜ ਲਿਮਿਟ ਦੀ ਗੱਲ ਕਰ ਲਈਏ, ਅਠਾਰਾਂ ਤੋਂ ਤੀਹ ਸਾਲ, relaxation for S C, S T and ex serviceman up to ਪੈਂਤੀ ਸਾਲ, ਠੀਕ ਹੈ ਜੀ। ਅਠਾਰਾਂ ਤੋਂ ਤੀਹ ਸਾਲ ਉਮਰ ਰੱਖੀ ਗਈ ਹੈ, ਪਰ ਜਿਹੜੇ ਐਸ ਸੀ, ਐਸ ਟੀ ਅਤੇ ਹੋਰ ਜਿਹੜੇ ਐਕਸ ਸਰਵਿਸਮੈਨ ਹੈ, ਉਹਨਾਂ ਵਾਸਤੇ ਪੈਂਤੀ ਸਾਲ, ਭਾਵ ਪੰਜ ਸਾਲ ਦੀ ਛੂਟ ਦਿੱਤੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ minimum tenth pass from a recognized board। ਸਿਰਫ ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਿਰਫ ਟੈਂਥ ਪਾਸ ਦੇ ਉੱਪਰ ਹੀ ਜਿਹੜੀ ਹੋਮ ਗਾਰਡ ਦੀ ਉਹ ਭਰਤੀ ਆ ਰਹੀ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਮਿਨੀਮਮ, ਸੌਰੀ, ਹੋ ਗਿਆ। ਇਹ ਫਿਜ਼ੀਕਲ ਸਟੈਂਡਰਡਸ, ਹਾਈਟ ਇੱਕ ਸੌ ਅਠਾਹਠ ਸੈਂਟੀਮੀਟਰ ਮੇਲ ਵਾਸਤੇ ਹੈ ਜੀ, ਇੱਕ ਸੌ ਪਚਵੰਜਾ ਸੈਂਟੀਮੀਟਰ ਜਿਹੜੀ ਹੈਗੀ ਉਹ ਫੀਮੇਲ ਵਾਸਤੇ। ਚੈਸਟ ਮੇਲ ਅੱਸੀ ਸੈਂਟੀਮੀਟਰ ਅਨਐਕਸਪੈਕਟਡ ਹੈ, ਭਾਵ ਇਹ 'ਚ ਵਧਾਉਣ ਚੜਾਉਣ ਵਾਲਾ, ਠੀਕ ਹੈ ਜੀ, ਪਚਾਸੀ ਸੈਂਟੀਮੀਟਰ ਰੱਖੀ ਗਈ ਹੈ। ਰਨਿੰਗ ਸੋਲਾਂ ਸੌ ਮੀਟਰ ਸਾਢੇ ਛੇ ਮਿੰਟ ਜਿਹੜੇ ਦਿੱਤੇ ਜਾਣਗੇ, ਠੀਕ ਹੈ ਜੀ। ਅਤੇ ਫੀਮੇਲ ਵਾਸਤੇ ਹਜ਼ਾਰ ਮੀਟਰ ਹੈ ਜੀ, ਜਿਨ੍ਹਾਂ ਲਈ ਸਾਢੇ ਛੇ ਮਿੰਟ ਹੋਣਗੇ, ਠੀਕ ਹੈ ਜੀ। ਉਸ ਤੋਂ ਬਾਅਦ preference in Punjab residents, specially from border districts, ਠੀਕ ਹੈ ਜੀ। ਜਿਹੜੇ ਬਾਰਡਰ ਏਰੀਏ ਦੇ ਪਿੰਡ ਲੱਗਦੇ ਆ, ਉਹਨਾਂ ਵਾਸਤੇ ਜ਼ਿਆਦਾ ਤਰਜੀਹ ਹੈ, ਪਰ ਇਹ ਪੂਰੇ ਪੰਜਾਬ ਦੇ ਵਿੱਚ ਹੀ ਰੱਖੀ ਗਈ। ਐਪਲੀਕੇਸ਼ਨ ਫੀਸ ਜਿਹੜੀ ਗੱਲ ਕਰ ਲਈਏ, ਦੋ ਸੌ ਰੁਪਏ ਜਨਰਲ ਦੀ ਹੈ ਅਤੇ ਐਸ ਸੀ, ਐਸ ਟੀ ਅਤੇ ਹੋਰ ਵਾਸਤੇ ਜਿਹੜੀ ਉਹ ਸੌ ਰੁਪਏ ਰੱਖੀ ਗਈ, ਠੀਕ ਹੈ ਜੀ। Supporting the war against drugs campaign, ਇਹਦੇ ਵਾਸਤੇ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਸੋ ਇਹ ਤਾਂ ਸੀ ਮੋਟੀ ਮੋਟੀ ਜਾਣਕਾਰੀ, ਠੀਕ ਹੈ ਜੀ। ਅਪਲਾਈ ਕਿਸ ਤਰ੍ਹਾਂ ਕਰ ਸਕਦੇ ਆ, ਇਹ ਅਫੀਸ਼ੀਅਲ ਲਿੰਕ ਆਪਾਂ ਨੂੰ ਜਿਹੜਾ ਉਹ ਦੇ ਦਿੱਤਾ ਜਾਊਗਾ। ਅਠਾਰਾਂ ਸਾਲ ਤੋਂ ਪੈਂਤੀ ਸਾਲ ਜਿਹੜੀ ਹੈ, ਸੌਰੀ, ਤੀਹ ਸਾਲ ਤੱਕ ਉਮਰ ਹੱਦ ਹੈ। ਦਸਵੀਂ ਪਾਸ ਹੈ, ਇੱਕ ਸੌ ਅਠਾਹਠ ਸੈਂਟੀਮੀਟਰ ਹਾਈਟ ਚਾਹੀਦੀ ਮੁੰਡਿਆਂ ਵਾਸਤੇ, ਅੱਸੀ ਤੋਂ ਪਚਾਸੀ ਸੈਂਟੀਮੀਟਰ ਛਾਤੀ ਦਾ ਫੈਲਾਅ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਅਤੇ ਸੌ ਰੁਪਿਆ ਐਸ ਸੀ ਅਤੇ ਰਿਜ਼ਰਵ ਕੈਟਾਗਰੀ ਵਾਸਤੇ, ਦੋ ਸੌ ਜਨਰਲ ਦੀ ਫੀਸ ਹੈ। ਇੱਕ ਮਈ ਤੋਂ ਪੰਦਰਾਂ ਮਈ ਤੱਕ ਜਿਹੜਾ ਅਪਲਾਈ ਹੋਣਾ ਸ਼ੁਰੂ ਹੋ ਜਾਊਗਾ ਅਤੇ ਵੀਹ ਮਈ ਤੋਂ ਜਿਹੜਾ ਸਕਰੀਨਿੰਗ ਹੋਊਗੀ, ਠੀਕ ਹੈ ਜੀ। ਅੱਜ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਵਿਖੇ ਉੱਚ ਅਧਿਕਾਰੀਆਂ ਸੀਮਾ ਸੁਰੱਖਿਆ ਬਾਰਡਰ ਵਾਸਤੇ ਜਿਹੜੀ ਇਹ ਨਾਲ ਮਿਲ ਕੇ ਹੀ ਕੰਮ ਕਰੂਗੀ। ਪਚਵੰਜਾ ਸੌ ਦੀ ਭਰਤੀ ਹੈ। ਸੋ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦੇ ਆ, ਹੁਣੇ ਤੋਂ ਆਪਦੀ ਤਿਆਰੀ ਖਿੱਚ ਲਓ, ਕਿਉਂਕਿ ਮਈ ਜੂਨ ਕੋਈ ਜ਼ਿਆਦਾ ਦੂਰ ਨਹੀਂ, ਅਪ੍ਰੈਲ ਦਾ ਐਂਡ ਹੋਣ ਵਾਲਾ। ਮਈ ਅਤੇ ਜੂਨ ਬਿਲਕੁਲ ਥੋੜ੍ਹਾ ਜਿਹਾ ਮਹੀਨੇ ਕੁ ਦੀ ਹੀ ਜਿਹੜਾ ਉਹ ਸਮਾਂ ਬਾਕੀ ਹੈ। ਸੋ ਜਲਦੀ ਕਰੋ, ਹੁਣੇ ਤੋਂ ਤਿਆਰੀ ਖਿੱਚਣੀ ਆਪਦੀ ਕਰ ਦਿਓ। ਮਿਲਦੇ ਹਾਂ ਕਿਸੇ ਖਾਸ ਹੋਰ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।